ਉਹ ਅਸੀਂ ਪਤਾ ਕਰ ਰਹੇ ਹਾਂ ਕਿੱਥੇ ਕਿੱਥੇ ਚਾਈਨਾ ਡੋਰ ਹੈ। ਜਿੱਥੇ ਵੀ ਚਾਈਨਾ ਡੋਰ ਸਾਨੂੰ ਮਿਲੀ, ਅਸੀਂ ਉਸ ਦੇ ਖਿਲਾਫ ਸਖਤ ਕਾਰਵਾਈ, ਮਤਲਬ ਮੁਕੱਦਮਾ ਦਰਜ ਕਰਕੇ ਉਹਨੂੰ ਜੇਲ੍ਹ ਭੇਜਾਂਗੇ। ਇਹ ਸ- ਸਾਡੇ ਪਠਾਨਕੋਟ ਪੁਲਿਸ ਵੱਲੋਂ ਵਾਰਨਿੰਗ ਆ ਕਿ ਇਹ ਖੁਸ਼ੀ ਦਾ ਤਿਉਹਾਰ ਆ, ਲੋਕਾਂ ਨੂੰ ਇਸ ਤਰ੍ਹਾਂ ਦੇ ਜਿਹੜੇ ਆ ਜ਼ਖਮ ਨਾ ਵੰਡੋ। ਇਹ ਅ, ਮਤਲਬ ਇਹਦੇ ਨਾਲ ਜਾਨਵਰ ਜ਼ਖਮੀ ਹੁੰਦੇ ਆ, ਇਨਸਾਨਾਂ ਦੀ ਜਾਨ ਚਲੀ ਜਾਂਦੀ ਆ। ਤੇ ਜੇਕਰ ਸਾਨੂੰ ਫਿਊਚਰ ਦੇ ਵਿੱਚ ਕਿਤੇ ਵੀ ਗੱਟੂ ਕੋਈ ਚਾਈਨਾ ਡੋਰ ਮਿਲ ਗਈ, ਫਿਰ ਕਾਰਵਾਈ ਬਹੁਤ ਸਖਤ ਹੋਏਗੀ ਔਰ ਇਹਦੇ ਵਿੱਚੋਂ, ਇਸ ਕਾਨੂੰਨੀ ਕਾਰਵਾਈ ਵਿੱਚੋਂ ਨਿਕਲਣਾ ਮੁਸ਼ਕਲ ਹੋ ਜਾਏਗਾ ਉਹਦੇ ਵਾਸਤੇ।
ਕੀ ਅਪੀਲ ਹੈ ਜੀ ਸ਼ਹਿਰ ਵਾਸੀਆਂ ਨੂੰ, ਦੁਕਾਨਦਾਰਾਂ ਨੂੰ?
ਦੁਕਾਨਦਾਰਾਂ ਨੂੰ ਅਪੀਲ ਹੈ, ਤੁਸੀਂ ਜਿਹੜੀਆਂ ਟ੍ਰੈਡੀਸ਼ਨਲ ਡੋਰਾਂ ਸੀ ਪੁਰਾਣੀਆਂ, ਮਾਝਾ ਲਾ ਕੇ ਜਿਹੜੀਆਂ ਚੱਲਦੀਆਂ ਸੀ, ਉਹ ਚਲਾਓ। ਕਿਉਂ ਇਹ ਮੌਤ ਵੰਡ ਰਹੇ ਆ ਤੁਸੀਂ ਲੋਕਾਂ ਨੂੰ? ਜਗ੍ਹਾ ਜਗ੍ਹਾ ਉਹ ਖਿਲਰੀਆਂ ਫਿਰਦੀਆਂ ਸੜਕਾਂ ਦੇ ਉੱਤੇ, ਕੋਈ ਸਕੂਟਰ ਦਾ ਸਵਾਰ ਲੰਘਦਾ, ਕੋਈ ਸਾਈਕਲ ਸਵਾਰ ਲੰਘਦਾ, ਗਲਾ ਕੱਟਿਆ ਗਿਆ, ਕਿਸੇ ਦਾ ਹੱਥ ਕੱਟਿਆ ਗਿਆ। ਇਹ ਤਾਂ ਮੌਤ ਵੰਡਣ ਵਾਲੀ ਗੱਲ ਹੈ। ਸੋ ਇਹ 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 ਜ਼ਰੂਰੀ ਨਹੀਂ ਕਿ ਜਿਹੜੇ ਤੁਸੀਂ ਜਿਹਨੂੰ ਤੁਸੀਂ ਡੋਰ ਦਿੰਦੇ ਆ, ਉਹ ਤੁਹਾਡੇ ਬੱਚਿਆਂ ਤੱਕ, ਤੁਹਾਡੇ ਤੱਕ ਨਾ ਪਹੁੰਚ ਕਰ ਸਕੇ। ਹੋ ਸਕਦਾ ਕਿ ਉਹੀ ਦੁਕਾਨਦਾਰ ਸ਼ਾਮ ਨੂੰ ਲਪੇਟੇ ਵਿੱਚ ਆ ਜਾਵੇ ਉਸ ਡੋਰ ਦੇ। ਇਸ ਕਰਕੇ ਥੋੜਾ ਖੌਫ ਖਾਓ, ਪਰ ਪਰ ਮਤਲਬ ਕਿ ਅਹ, ਪਰਮਾਤਮਾ ਦਾ ਖੌਫ ਖਾਓ ਔਰ ਚੰਗੀ ਚੀਜ਼ ਵੰਡੋ। ਪੁਰਾਣਾ ਟ੍ਰੈਡੀਸ਼ਨਲ ਜਿਹੜਾ ਤਿਉਹਾਰ ਸੀ ਪਤੰਗਾਂ ਦਾ, ਉਹਦੇ ਤੇ ਤੁਸੀਂ ਆਪਣੀਆਂ ਪੁਰਾਣੀਆਂ ਡੋਰਾਂ, ਮਾਝੇ ਵਾਲੀਆਂ ਡੋਰਾਂ ਨਾਲ ਅਹ, ਖੁਸ਼ੀ ਮਨਾਓ ਤੇ ਇਸ ਤਰ੍ਹਾਂ ਦੀ ਜਿਹੜੀ ਚੀਜ਼ ਨੂੰ ਗੁਰੇਜ਼ ਕਰੋ।